ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਈ ਅਮਨਦੀਪ ਅਮਨਦੀਪ ਹੈੱਡ ਕਾਂਸਟੇਬਲ ਜੋ ਕਿ Bathinda Police ਦੇ ਵਿੱਚ ਜੋ ਗ੍ਰਿਫਤਾਰ ਕੀਤੀ ਹੈ, ਥਾਰ ਦੇ ਵਿੱਚੋਂ ਚਿੱਟਾ ਫੜਿਆ ਗਿਆ ਹਨਾ, ਤੇ ਜਿਹਦੇ ਵਿੱਚ ਉਹਦੀਆਂ ਕਈ ਗੱਲਾਂ ਦੇ ਖੁਲਾਸੇ ਹੋਏ ਆ। ਤੇ ਹੁਣ ਜੋ ਸਰਬਤ ਸਿੰਘ ਟਹਿਣਾ ਜੋ ਉਹਦੇ ਇੱਕ ਦੋ ਚਾਰ ਆਪਾਂ ਗੱਲਾਂ ਸੁਣਾਉਣੇ ਆ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ ਵੀ ਕੀ ਕਹਿਣਾ ਉਹਨਾਂ ਦਾ, ਕਈ ਵੱਡੇ ਵੱਡੇ ਖੁਲਾਸੇ ਕਰੇ ਆ ਗੱਲਾਂ ਦੇ। ਤਾਂ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣੇ ਆ।
ਕਾਰਵਾਈ ਕੀਤੀ ਆ, ਪਰ ਮੈਂ ਗੱਲ ਦਾਅਵੇ ਨਾਲ ਕਹਿਣਾ ਵੀ ਜੇਕਰ ਨਿਰਪੱਖ ਆਧਾਰ ਦੇ ਉੱਤੇ ਉਹਦੇ ਦੋਵਾਂ ਮੋਬਾਈਲਾਂ ਦੀ ਪੜਤਾਲ ਹੋ ਜਾਵੇ, ਉਹ ਮੋਬਾਈਲ ਜਿਹੜੇ ਕਿ ਉਹਦੀ ਕਾਲੀ ਥਾਰ ਦੇ ਵਿੱਚੋਂ ਫੜੇ ਗਏ ਆ, ਉਹ ਮੋਬਾਈਲ ਜਿਹੜੀ ਉਹ ਨਾਕੇ ਦੇ ਉੱਤੇ ਕਹਿੰਦੀ ਸੀ ਕਿ ਮੈਨੂੰ ਮੇਰੇ ਮੋਬਾਈਲ ਦਿਓ, ਮੈਂ ਹੁਣੇ ਅਧਿਕਾਰੀਆਂ ਨੂੰ ਫੋਨ ਕਰਕੇ ਤੁਹਾਨੂੰ ਦੱਸਦੀ ਮੈਂ ਹੈਗੀ ਕੌਣ ਆ।
ਆ ਸਰਬਤ ਸਿੰਘ ਟਹਿਣਾ।
ਜੇ ਕਿਤੇ ਉਹਨਾਂ ਮੋਬਾਈਲਾਂ ਦੀ ਪੜਤਾਲ ਕਰ ਲਈ ਜਾਵੇ ਤੇ ਆਪੇ ਮਿੰਟਾਂ ਸਕਿੰਟਾਂ ਦੇ ਵਿੱਚ ਪਤਾ ਲੱਗ ਜਾਣਾ ਵੀ ਭਾਈ ਕਿਹਦੇ ਕਿਹਦੇ ਨਾਲ ਉਹਦੀ ਗੰਢ ਧੁੱਪ ਹੈਗੀ ਆ, ਕਿਹਦੇ ਕਿਹਦੇ ਨਾਲ ਮਿਲ ਕੇ ਉਹ ਹੁਣ ਤੱਕ ਆਹ ਸਾਰਾ ਕੁਝ ਕਰਦੀ ਰਹੀ ਆ। ਪਰ ਇਵੇਂ ਹੋਣ ਦੀ ਆਸ ਨਹੀਂ, ਕਿਉਂਕਿ ਜਿਵੇਂ ਇਵੇਂ ਹੋ ਗਿਆ ਤੇ ਫਿਰ ਭਾਈ ਕਈ ਵੱਡੇ ਪੁਲਿਸ ਅਧਿਕਾਰੀ ਨੰਗੇ ਹੋ ਜਾਣੇ ਆ, ਕਈ ਹੋਰ ਵੱਡੇ ਵੱਡੇ ਚਿਹਰੇ ਜਿਹੜੇ ਬੇਨਕਾਬ ਹੋ ਜਾਣੇ ਆ, ਜਿਨ੍ਹਾਂ ਨੇ ਇਸ ਵੇਲੇ ਪਰਦਾ ਪਾਇਆ ਹੋਇਆ ਵੀ ਬੁਰਕਾ ਪਾ ਕੇ ਚੱਲਦੇ ਵੀ ਭਾਈ ਨਹੀਂ, ਨਹੀਂ ਅਸੀਂ ਤਾਂ ਆਹ ਕੁਝ ਨਹੀਂ ਕਰਦੇ, ਅਸੀਂ ਤਾਂ ਯੁੱਧ ਨਸ਼ਿਆਂ ਵਿਰੁੱਧ ਹੈ, ਫਲਾਂ ਹੈ, ਢੀਂਗ ਹੈ। ਉਹਨਾਂ ਲੋਕਾਂ ਨੇ ਬੇਪਰਦ ਹੋ ਜਾਣਾ, ਫਿਰ ਕਿਰਕਰੀ ਬਹੁਤ ਹੋਣੀ ਆ। ਕਿੰਨਾ ਚੰਗਾ ਹੋਵੇ ਜੇਕਰ ਉਹਦੇ ਮੋਬਾਈਲਾਂ ਦੀ ਪੜਤਾਲ ਸੱਚੀ ਮੁੱਚੀ ਹੋ ਜੇ। ਕੋਈ ਔਖਾ ਕੰਮ ਨਹੀਂਗਾ। ਜਦੋਂ ਉਹ ਇਸ ਵੇਲੇ ਰਿਮਾਂਡ ਦੇ ਉੱਤੇ ਆ, ਦੋ ਦਿਨ ਦੇ ਰਿਮਾਂਡ ਦੇ ਉੱਤੇ ਫੇਰ ਆ, ਜਦੋਂ ਰਿਮਾਂਡ ਦੇ ਉੱਤੇ ਚੁਟਕੀ ਦੇ ਵਿੱਚ ਸਾਰਾ ਮਸਲਾ ਹੱਲ ਹੋ ਜਾਣਾ। ਇਵੇਂ ਹੀ ਮਸਲਾ ਹੱਲ ਹੋਊਗਾ ਜਿਵੇਂ।
ਹਾਂਜੀ, ਇਹ ਸੀ ਸਰਬਤ ਸਿੰਘ ਟਹਿਣਾ ਜੋ ਕਿ ਇਹਨਾਂ ਨੇ ਵੀ ਇੱਕ ਕਈ ਗੱਲਾਂ ਦੇ ਖੁਲਾਸੇ ਕੀਤੇ। ਹੁਣ ਗੱਲ ਇੰਨੀ ਕਾ ਵੀ ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹਨਾਂ ਨੇ ਦੱਸਿਆ ਗਿਆ ਜਿਹੜੀ ਇਹ ਕੁੜੀ ਆ, ਕਿਉਂਕਿ ਮੀਡੀਆ ਦੇ ਵਿੱਚ ਹੀ ਆ ਗਿਆ, ਸਾਰਿਆਂ ਨੂੰ ਪਤਾ। ਇਹਨੇ ਜਦੋਂ ਕਿਤੇ ਨਾਕਾ ਹੁੰਦਾ ਸੀ ਤੇ ਜਾਂ ਕੋਈ ਰੋਕਦਾ ਸੀ, ਉੱਥੇ ਵੱਡੇ ਅਫਸਰਾਂ ਦੀ ਚੈਟ ਹੁੰਦੀ ਸੀ ਜਿਹੜੀ ਉਹ ਦਿਖਾਤੀ ਜਾਂਦੀ ਸੀ, ਤੇ ਜਿਹੜੇ ਉਹਨਾਂ ਨਾਲ ਫੋਟੋਆਂ ਸੀ ਉਹ ਦਿਖਾ ਦਿੱਤੀਆਂ ਜਾਂਦੀਆਂ ਸੀ ਵੀ ਮੈਨੂੰ ਵੀ ਮੈਨੂੰ ਜੇ ਰੋਕਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡੇ ਤੇ ਖੁਦ ਹੀ ਦੀ ਕਾਰਵਾਈ ਹੋ ਜਾਣੀ ਆ। ਤਾਂ ਇਹਨੂੰ ਉੱਥੋਂ ਲੰਘਾ ਦਿੰਦੇ ਸੀ, ਕਿਉਂਕਿ ਇਹਨੇ ਆਪਣਾ ਅਫਸਰਾਂ ਦਾ ਨਾਂ ਲੈ ਦੇਣਾ ਸੀ, ਤਾਂ ਇਸ ਕਰਕੇ ਕਈ ਵਾਰੀ ਉੱਥੋਂ ਦੀ ਲੰਘੀ ਆ ਨਾਕਿਆਂ ਰਾਹੀਂ। ਤਾਂ ਹੁਣ ਜਿਹੜੀ ਗੱਲ ਰਹਿ ਗਈ ਦੂਜੀ ਐਂਬੂਲੈਂਸ ਵਾਲੀ, ਐਂਬੂਲੈਂਸ ਵਾਲੇ ਮੁੰਡੇ ਨਾਲ ਜਿਹਨੂੰ ਇਹ ਜਾਣ ਪਛਾਣ ਪਈ ਸੀ, ਉਹਨੂੰ ਕਿਉਂ ਪਾਈ ਗਈ ਸੀ, ਕਿਉਂ ਜਾਣ ਪਛਾਣ ਪਾਈ ਸੀ? ਤਾਂ ਉਹ ਇਹਨੂੰ ਪਤਾ ਸੀ ਵੀ ਐਂਬੂਲੈਂਸ ਵਾਲੇ ਨੂੰ ਕੋਈ ਨਹੀਂ ਰੋਕਦਾ। ਗੱਲ ਹਾਲਾਂਕਿ ਆਪਾਂ ਸਧਾਰਨ ਤੌਰ ਤੇ ਬੋਲ ਰਹੇ ਹਾਂ, ਕਈ ਲੋਕ ਤਾਂ ਗਲਤ ਟਿੱਪਣੀ ਕਰ ਰਹੇ ਆ ਵੀ ਇਹਦੀ ਯਾਰੀ ਸੀਗੀ ਉਸ ਜੋ ਐਂਬੂਲੈਂਸ ਵਾਲਾ। ਆਪਾਂ ਫੇਰ ਵੀ ਆਪਾਂ ਇਹ ਕਹਿੰਦੇ ਆ ਵੀ ਉਹਨੂੰ ਕਿਸੇ ਵੀ ਤਰੀਕੇ ਨਾਲ ਜਾਣਦੀ ਸੀ, ਤਾਂ ਇਹਨੇ ਉਹਦੇ ਨਾਲ ਜਿਵੇਂ ਆਪਾਂ ਕਹੀਏ ਲਿਹਾਜ਼ ਪਾ ਕੇ ਤਾਂ ਐਂਬੂਲੈਂਸ ਰਾਹੀਂ ਇਹਨੇ ਚਿੱਟਾ ਬਹੁਤ ਹੀ ਵੇਚਿਆ, ਕਿਉਂਕਿ ਲੰਬੇ ਸਮੇਂ ਤੋਂ ਵੇਚੀ ਹੈ। ਕਈ ਗੱਡੀਆਂ ਵੀ ਦੱਸਿਆ, ਜੇ ਵੱਧ ਤੋਂ ਵੱਧ ਆਪਾਂ ਕਹਿੰਦੇ ਆ ਵੀ ਜਿਵੇਂ ਸਰਬਤ ਸਿੰਘ ਟਹਿਣਾ ਦਾ ਵੀ ਕਹਿਣਾ ਵੀ ਜੇ ਪੰਜਾਹ ਹਜ਼ਾਰ ਆਪਣੀ ਤਨਖਾਹ ਪੰਜਾਹ ਹਜ਼ਾਰ ਤਨਖਾਹ ਗਈ ਤੇ ਸਵਾ ਸਵਾ ਲੱਖ ਵਾਲੇ ਫੋਨ ਦਿਖਾਓ ਕਿਸੇ ਕੋਲੇ ਦੋ। ਦੂਜਾ ਨੰਬਰ ਤਿੰਨ ਤਿੰਨ ਗੱਡੀਆਂ ਦਿਖਾਓ, ਦੋ ਦੋ ਥਾਰਾਂ ਤੇ ਬਾਕੀ ਹੋਰ ਵਰਨਾ ਗੱਡੀਆਂ, ਚਾਰ ਚਾਰ ਗੱਡੀਆਂ ਤਾਂ ਉਹੀ ਆ। ਫਿਰ ਬਾਕੀ ਦੋ ਦੋ ਕਰੋੜ ਦੇ ਬੰਗਲੇ ਤੇ ਜਿਹੜੇ ਪਲਾਟ ਆ ਤੇ ਥਾਂ ਥਾਂ ਤੇ ਬਠਿੰਡੇ ਦੇ ਵਿੱਚ, ਤਾਂ ਉਹ ਵੀ ਦਿਖਾ ਦਿਓ ਕਿਸੇ ਕੋਲੇ। ਮੈਂ ਕਹਿਣਾ ਵੱਧ ਬਾਹਲਾ ਨਹੀਂ ਕਹਿੰਦਾ, ਦੋ ਪਲਾਟ ਮੁਸ਼ਕਲ ਤੋਂ ਮੁਸ਼ਕਲ ਹੋ ਸਕਦੇ ਆ, ਇਹ ਤੋਂ ਵੱਧ ਨਹੀਂ। ਉਹ ਵੀ ਮਿਹਨਤ ਵਾਲਾ ਬੰਦਾ ਕੋਈ ਮੁਸ਼ਕਲ ਨਾਲ ਹੀ ਲੈਂਦਾ। ਤੇ ਹੁਣ ਜਿਹਦੇ ਵਿੱਚ ਇਹਦੇ ਤੇ ਟਿੱਪਣੀ ਇਹ ਹੋਈ ਆ ਵੀ ਜਿਹੜੀ ਇਹ ਐਂਬੂਲੈਂਸ ਰਾਹੀਂ ਕਿਸੇ ਮੁੰਡੇ ਨਾਲ ਲਿਹਾਜ਼ ਪਾਈ ਗਈ ਸੀ, ਤਾਂ ਉਹਦੇ ਰਾਹੀਂ ਇਹਨੇ ਆਪਣਾ ਵਪਾਰ ਸ਼ੁਰੂ ਕੀਤਾ ਚਿੱਟੇ ਦਾ। ਲੰਬੇ ਸਮੇਂ ਤੋਂ ਚਿੱਟਾ ਵੇਚਦੀ ਸੀ, ਇੰਸਟਾਗ੍ਰਾਮ ਤੇ ਵੈਲੀਆਂ ਵਾਲੇ ਗਾਣੇ ਗਾਉਂਦੀ ਸੀ, ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਹੋਈਆਂ। ਪਰ ਹੁਣ ਇਹ ਕਹਿਣਾ ਚਾਹੁੰਦੇ ਆ, ਜਦੋਂ ਐਂਬੂਲੈਂਸ ਆਉਂਦੀ ਆ ਹਰ ਬੰਦਾ ਕਹਿੰਦਾ ਵੀ ਹੱਥ ਬੰਨ੍ਹ ਕੇ ਜੇ ਜਿਹੜਾ ਵੀ ਕੋਈ ਮਰੀਜ਼ ਆ ਇਹਦੇ ਵਿੱਚ ਵੀ ਚੰਗਾ ਹੀ ਹੋਵੇ, ਰੱਬ ਇਹਦੇ ਨਾਲ ਚੰਗਾ ਕਰੇ। ਪਰ ਇਹ ਨਹੀਂ ਪਤਾ ਸੀ ਵੀ ਇਹ ਲੋਕਾਂ ਨੂੰ ਮੌਤ ਦੇ ਘਾਟ ਉਤਾਰਨ ਵਾਸਤੇ ਇਹ ਚਿੱਟਾ ਜਿਹੜਾ ਵੇਚਿਆ ਇਹਨੇ, ਕੀ ਪਤਾ ਕਿੰਨੇ ਕੁ ਨੌਜਵਾਨ ਮਰੇ ਆ ਉਸ ਚਿੱਟੇ ਨਾਲ। ਲੰਬੇ ਸਮੇਂ ਤੋਂ ਵੇਚ ਰਹੀ ਆ। ਇਹਦੇ ਤੇ ਹੁਣ ਕਾਰਵਾਈ ਜਿਵੇਂ ਭਗਵੰਤ ਮਾਨ ਤੇ ਵੀ ਟਿੱਪਣੀ ਹੋਈ ਆ, ਕਈ ਲੋਕਾਂ ਨੇ ਕਿਹਾ, ਸਵਾਲ ਉੱਠਿਆ ਵੀ ਇਹਦੇ ਘਰ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ, ਕਿਉਂਕਿ ਜਿਹੜੇ ਛੋਟੇ-ਮੋਟੇ ਕੋਈ ਕਾਰ ਜਿਹੜੇ ਛੋਟੇ-ਮੋਟੇ ਕੋਈ ਗਰੀਬ ਜਨਤਾ ਉਹਨਾਂ ਦੇ ਘਰ ਢਾਹ ਤੇ, ਜਿਹੜੇ ਕੋਈ ਮਾੜਾ ਮੋਟਾ ਕੋਈ ਛੋਟਾ ਮੋਟਾ ਕੰਮ ਕਰਦੇ ਸਾਰਿਆਂ ਦੇ ਘਰ ਢਾਏ ਆ। ਤਾਂ ਹੁਣ ਜਿਹੜੀ ਗੱਲ ਰਹਿ ਗਈ ਵੱਡੇ ਮਗਰਮੱਛਾਂ ਦੀ, ਜਿਵੇਂ ਹੁਣ ਪਹਿਲੀ ਗੱਲ ਆ ਜੀ ਆ ਹੀ ਗਈ ਇਹ ਕੁੜੀ ਸਾਹਮਣੇ, ਜਿਹੜੀ ਹੁਣ ਅਮਨਦੀਪ ਨਾਮ ਆ, Bathinda ਦੇ ਵਿੱਚ ਡਿਊਟੀ ਕਰਦੀ ਆ, ਪਰ ਇਹ ਕਹਿੰਦੇ ਪਹਿਲਾਂ ਮਾਨਸਾ ਸੀ, ਪਰ ਇਹਨੇ ਆਪਣੀ ਡਿਊਟੀ ਉੱਥੇ ਜਿਵੇਂ ਕਿ ਵੱਡੇ ਅਫਸਰਾਂ ਨੂੰ ਫਰਮਾਇਸ਼ ਪਾ ਕੇ ਉੱਥੇ ਲੱਗੀ ਹੋਈ ਹੈ। ਕਹਿਣ ਦਾ ਮਤਲਬ ਵੀ ਵੱਡੇ ਵੱਡੇ ਅਫਸਰਾਂ ਨਾਲ ਲਿਹਾਜ਼ਾਂ, ਜੇ ਕੋਈ ਰੋਕਦਾਗਾ ਉੱਥੇ ਇਹ ਧਮਕੀ ਦੇ ਕੇ ਲੰਘ ਜਾਂਦੀ ਸੀ। ਤਾਂ ਜਾਂ ਜਿੱਦੇ ਇਹ ਗ੍ਰਿਫਤਾਰ ਵੀ ਹੋਈ ਆ, ਉਹਦੇ ਵੀ ਕਿਹਾ ਗਿਆ ਵੀ ਜੇ ਮੈਂ ਵੱਡੇ ਵੱਡੇ ਅਫਸਰਾਂ ਨੂੰ ਫੋਨ ਲਾਤਾ ਨਾ ਤੇ ਤੁਹਾਡੀਆਂ ਪੈਂਟਾਂ ਗਿੱਲੀਆਂ ਹੋ ਜਾਣਗੀਆਂ। ਤੁਸੀਂ ਇਹ ਦੱਸੋ, ਚਾਹੇ ਉਹ ਪੁਲਿਸ ਵਾਲਾ ਚਾਹੇ ਕੋਈ ਆਮ ਹੁੰਦਾ ਬੰਦਾ, ਉਹਨੂੰ ਇਹਨਾਂ ਨੇ ਕਾਰਵਾਈ ਕਰ ਦਿੱਤੀ ਹੁੰਦੀ। ਜਿਹੜੇ ਹਿਸਾਬ ਨਾਲ ਹੁਣ ਰਿਮਾਂਡ ਇਹਨਾਂ ਨੇ ਇੱਕ ਲਿਆ, ਇੱਕ ਦਿਨ ਦਾ ਪਹਿਲਾਂ ਲਿਆ, ਦੂਜੇ ਦਿਨ ਮੁੜ ਕੇ ਦੋ ਦਿਨ ਦਾ ਲਿਆ। ਹੁਣ ਉਹ ਰਿਮਾਂਡ ਦੇ ਵਿੱਚ ਜਿਹੜੇ ਇਹ ਫੋਨ ਆ, ਜਿਵੇਂ ਸਰਬਤ ਸਿੰਘ ਟਹਿਣਾ ਨੇ ਵੀ ਕਿਹਾ, ਇਹ ਜੇ ਫੋਨ ਬਰਾਮਦ ਹੋ ਜਾਣ ਇਹਨਾਂ ਨੂੰ, ਜਿਹੜੇ ਫੋਨ ਦੇ ਵਿੱਚੋਂ ਸਾਰੀ ਕਾਰਵਾਈ ਇਹਨਾਂ ਨੂੰ ਸਾਰਾ ਹੀ ਪਤਾ ਲੱਗ ਜਾਣਾ ਵੀ ਕਿੱਥੋਂ ਫੋਨ ਗਿਆ, ਕਿਹਦੇ ਨਾਲ ਕੰਟੈਕਟ ਆ, ਵੱਡੇ ਵੱਡੇ ਜਿਹੜੇ ਅਫਸਰ ਆ ਸਾਰਿਆਂ ਦੇ ਖੁਲਾਸੇ ਹੋ ਜਾਣਗੇ। ਹੁਣ ਉਹ ਫੋਨਾਂ ਦੀ ਜਾਂਚ ਕਰਨੀ ਪੁਲਿਸ ਵਾਲਿਆਂ ਦਾ ਬਣਦਾ ਇਹ, ਨਾ ਕੋਈ ਆਮ, ਕਿਉਂਕਿ ਉਹਨਾਂ ਦੀ ਗ੍ਰਿਫਤਾਰੀ ਚ ਕਰ ਸਕਦੇ ਆ। ਇਹ ਟਿੱਪਣੀ ਸਰਬਤ ਸਿੰਘ ਟਹਿਣਾ ਨੇ ਵੀ ਕੀਤੀ ਆ, ਅਸੀਂ ਵੀ ਕਹਿਣਾ ਚਾਹੁੰਦੇ ਆ ਵੀ ਇਹ ਹੋਣੀ ਚਾਹੀਦੀ ਆ, ਕਿਉਂਕਿ ਚਾਹੇ ਮੁਜਰਮ ਪੁਲਿਸ ਵਾਲਾ ਚਾਹੇ ਕੋਈ ਆਮ ਵਿਅਕਤੀ ਆ, ਮੁਜਰਮ ਮੁਜਰਮ ਹੀ ਹੁੰਦਾ। ਤਾਂ ਹੁਣ ਦੇਖਣਾ ਇਹ ਬਣਦਾ ਇਸ ਜੋ ਪੁਲਿਸ ਵਾਲੀ ਤੇ ਅਮਨਦੀਪ ਆ ਜਿਹੜੀ, ਜਿਹਦੋਂ ਚਿੱਟਾ ਬਰਾਮਦ ਹੋਇਆ, ਵੀ ਇਹਦੇ ਤੇ ਕਾਰਵਾਈ ਕਰਦੀ ਆ Punjab Police ਤੇ ਜਾਂ ਪੰਜਾਬ ਸਰਕਾਰ ਕਿ ਨਹੀਂ, ਜਾਂ ਕਿ ਇਹਨੂੰ ਇਹੀ ਛੱਡ ਦੇਣਗੇ। ਕਿਉਂਕਿ ਦੱਸਿਆ ਜਾਂਦਾ ਵੀ ਲੰਬੇ ਸਮੇਂ ਤੋਂ ਚਿੱਟਾ ਵੇਚਦੀ ਸੀ, ਕਈ ਗੱਡੀਆਂ ਤੇ ਕਈ ਇਹਨੇ ਮੰਨ ਕੇ ਚਲੋ ਵੀ ਜਿਵੇਂ ਕੋਠੀਆਂ ਵੀ ਦੱਸੀਆਂ ਮਹਿੰਗੀਆਂ ਮਹਿੰਗੀਆਂ ਹਨਾ। ਤਾਂ ਇਹਦੇ ਤੇ ਟਿੱਪਣੀ ਇਹ ਹੋਈ ਹੈ, ਜਿਵੇਂ ਕੱਲ ਲੋਕ ਆਵਾਜ਼ ਟੀਵੀ ਚੈਨਲ ਜੋ ਮਨਿੰਦਰ ਸਿੱਧੂ ਪੱਤਰਕਾਰ, ਉਹਨੇ ਵੀ ਖੁਲਾਸਾ ਕਰਿਆ ਇਸ ਗੱਲ ਦਾ ਵੀ ਇਹਦੇ ਘਰ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ।
ਤੇ ਜੋ ਹੁਣ ਸਰਬਨ ਸਿੰਘ ਟਹਿਣਾ, ਇਹਨਾਂ ਨੇ ਵੀ ਇੱਕ ਇਹਨਾਂ ਦੇ ਵੀ ਸਵਾਲ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਚਲੋ ਜੀ, ਦੇਖਣਾ ਹੁਣ ਇਹ ਬਣਦਾ ਇਹਦੇ ਤੇ ਕਾਰਵਾਈ ਹੋਊਗੀ ਜਾਂ ਨਹੀਂ ਹੋਊਗੀ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।